ਅਫਸੋਸ ਇਸ ਗੱਲ ਦਾ ਵਾ ਕਿ ਇਹ ਵਿਦਿਆਰਥੀ ਨੇ, ਇਹਨਾਂ ਨੂੰ ਤਾਂ ਸਗੋਂ ਸਰਕਾਰਾਂ ਜਿਹੜੀਆਂ ਨੇ ਉਹ ਪ੍ਰਮੋਟ ਕਰਦੀਆਂ ਨੇ, ਉਤਸ਼ਾਹਤ ਕਰਦੀਆਂ ਨੇ, ਪੜ੍ਹਾਉਂਦੀਆਂ ਨੇ ਤਾਂ ਕਿ ਇਹ ਦੇਸ਼ ਦਾ ਭਵਿੱਖ ਬਣ ਸਕਣ। ਪਰ ਇਹ ਹੁਣ ਲਗਾਤਾਰ ਇਹਨਾਂ ਨੂੰ ਤੀਜੀ ਵਾਰ ਭੁੰਜੇ ਬਹਿਣਾ ਪੈ ਪੈ ਰਿਹਾ, ਧਰਨੇ ਮਾਰਨੇ ਪੈ ਰਹੇ ਨੇ। ਇਸ ਯੂਨੀਵਰਸਿਟੀ ਦੀ ਆਟੋਨਮੀ ਤੇ ਹਮਲਾ ਕੀਤਾ ਗਿਆ ਵਾ ਐਸਟੈਬਲਿਸ਼ਮੈਂਟ ਵੱਲੋਂ। ਐਸਟੈਬਲਿਸ਼ਮੈਂਟ ਮੈਨੇ ਸਟੇਟ, ਸਟੇਟ ਮੈਨੇ ਕੇਂਦਰ ਸਰਕਾਰ, ਔਰ ਸਾਡੀ ਆਪਣੀ ਪੰਜਾਬ ਸਰਕਾਰ ਵੀ ਇਹਦੇ ਵਿੱਚ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਕੇਂਦਰ ਸਰਕਾਰ ਜਾਂ ਉੱਥੋਂ ਦੀਆਂ ਅਥਾਰਟੀਆਂ ਜਿਹੜੀਆਂ ਨੇ ਉਹ ਇਸ ਯੂਨੀਵਰਸਿਟੀ ਨੂੰ ਆਪਣੇ ਰੰਗ ਵਿੱਚ ਰੰਗ ਸਕਣ, ਔਰ ਸਾਰੀ ਪ੍ਰਪੋਜ਼ਲ ਯੂਨੀਵਰਸਿਟੀ ਵੱਲੋਂ ਚਾਂਸਲਰ ਦੇ ਆਫਿਸ ਵਿੱਚ ਜਾ ਚੁੱਕੀ ਹੈ, ਲੇਕਿਨ ਨੋਟੀਫਾਈ ਨਹੀਂ ਕੀਤਾ ਜਾ ਰਿਹਾ। ਸਾਡੇ ਪੰਜਾਬ ਨੂੰ ਬਾਰ-ਬਾਰ ਉਹਦਾ ਇਮਤਿਹਾਨ ਲੈ ਰਹੇ ਨੇ। ਇਹ ਪਿਛਲੇ ਥੋੜੇ ਸਮੇਂ 'ਚ ਤੀਸਰਾ ਹਮਲਾ ਪੰਜਾਬ ਦੀ ਆਇਡੈਂਟੀਟੀ ਤੇ, ਪੰਜਾਬ ਦੀ ਹੋਂਦ ਤੇ, ਪੰਜਾਬ ਦੇ ਵਿਰਸੇ ਤੇ, ਪੰਜਾਬ ਦੀ ਜਿਹੜੀ ਇਸ ਵਕਤ ਜਜ਼ਬਾਤ ਨੇ। ਜਿਵੇਂ ਕਿਸਾਨਾਂ ਦਾ ਅੰਦੋਲਨ ਖਨੌਰੀ ਤੇ ਸ਼ੰਭੂ ਤੋਂ ਖਦੇੜਿਆ ਗਿਆ, ਆਪਣੀ ਸਾਡੀ ਸਰਕਾਰ ਨੇ ਪੀਲਾ ਪੰਜਾ ਚਲਾ ਕੇ, ਬੁਲਡੋਜ਼ਰ ਚਲਾ ਕੇ ਟਰਾਲੀਆਂ ਚੋਰੀ ਕਰ ਲਈਆਂ ਔਰ ਉਹਨਾਂ ਦਾ ਸਮੱਗਰੀ ਚੋਰੀ ਕਰ ਲਈ। ਇਹ ਇੱਕ ਹਮਲਾ ਸੀ ਪੰਜਾਬ ਦੀ ਵਿਚਾਰਧਾਰਾ ਦੇ ਉੱਤੇ। ਬਿਲਕੁਲ ਜੀ, ਇਹ ਸਾਡਾ ਬੜਾ ਹੀ ਮਹੱਤਵਪੂਰਨ ਇਸ਼ੂ ਹੈ ਜੀ। ਪੰਜਾਬ ਦੀ ਆਇਡੈਂਟੀਟੀ, ਪੰਜਾਬ ਦੀ ਸੱਭਿਅਤਾ, ਪੰਜਾਬ ਦਾ ਦੀ ਜਿਹੜੀ ਹੋਂਦ ਆ ਉਹਦਾ ਪ੍ਰਤੀਕ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੀ। ਇੱਕ ਸੌ ਤੇਤੀ ਸਾਲ ਪੁਰਾਣੀ ਯੂਨੀਵਰਸਿਟੀ, ਬਲਕਿ ਦੇਸ਼ ਦਾ ਪ੍ਰੀਮੀਅਰ ਇੰਸਟੀਟਿਊਸ਼ਨ ਹੈ। ਲਾਹੌਰ 'ਚ ਸਥਾਪਿਤ ਹੋ ਕੇ ਇੱਥੇ ਚੰਡੀਗੜ੍ਹ ਵਿੱਚ ਮੁੜ ਕੇ ਪਾਰਟੀਸ਼ਨ ਤੋਂ ਬਾਅਦ ਸਥਾਪਿਤ ਹੋਇਆ। ਇਹਦੇ 'ਚ ਪੰਜਾਬ ਦੀ ਦੀ ਮੈਂ ਜਿੱਦਾਂ ਕਿਹਾ ਕਿ ਜਜ਼ਬਾਤ ਪਲਦੇ ਨੇ, ਔਰ ਇਹਦੇ ਨਾਲ ਹਰ ਪੰਜਾਬ ਦੇ ਵਿਅਕਤੀ ਦਾ, ਹਰ ਜ਼ੀ ਹੋਸ਼ ਵਿਅਕਤੀ ਦਾ ਦੇ ਸੈਂਟੀਮੈਂਟਸ ਜਿਹੜੇ ਜੁੜੇ ਨੇ। ਅਫਸੋਸ ਇਸ ਗੱਲ ਦਾ ਵਾ ਕਿ ਇਹ ਵਿਦਿਆਰਥੀ ਨੇ, ਇਹਨਾਂ ਨੂੰ ਤਾਂ ਸਗੋਂ ਸਰਕਾਰਾਂ ਜਿਹੜੀਆਂ ਨੇ ਉਹ ਪ੍ਰਮੋਟ ਕਰਦੀਆਂ ਨੇ, ਉਤਸ਼ਾਹਤ ਕਰਦੀਆਂ ਨੇ, ਪੜ੍ਹਾਉਂਦੀਆਂ ਨੇ ਤਾਂ ਕਿ ਇਹ ਦੇਸ਼ ਦਾ ਭਵਿੱਖ ਬਣ ਸਕਣ। ਪਰ ਇਹ ਹੁਣ ਲਗਾਤਾਰ ਇਹਨਾਂ ਨੂੰ ਤੀਜੀ ਵਾਰ ਭੁੰਜੇ ਬਹਿਣਾ ਪੈ ਪੈ ਰਿਹਾ, ਧਰਨੇ ਮਾਰਨੇ ਪੈ ਰਹੇ ਨੇ, ਔਰ ਬੜੀਆਂ ਵਾਜਬ ਮੰਗਾਂ, ਕਿਉਂਕਿ ਹਰ ਵਾਰ ਅਸੀਂ ਦੇਖਿਆ ਕਿ ਇਸ ਯੂਨੀਵਰਸਿਟੀ ਦੀ ਆਟੋਨਮੀ ਤੇ ਹਮਲਾ ਕੀਤਾ ਗਿਆ ਵਾ ਐਸਟੈਬਲਿਸ਼ਮੈਂਟ ਵੱਲੋਂ। ਐਸਟੈਬਲਿਸ਼ਮੈਂਟ ਮੈਨੇ ਸਟੇਟ, ਸਟੇਟ ਮੈਨੇ ਕੇਂਦਰ ਸਰਕਾਰ, ਔਰ ਸਾਡੀ ਆਪਣੀ ਪੰਜਾਬ ਸਰਕਾਰ ਵੀ ਇਹਦੇ ਵਿੱਚ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਔਰ ਹੁਣ ਜਿਹੜਾ ਲੇਟੈਸਟ ਹਮਲਾ ਹੋਇਆ ਉਹ ਤਾਂ ਬਿਲਕੁਲ ਹੀ ਉਹਦਾ ਡੈਮੋਕ੍ਰੈਟਿਕ ਡੈਮੋਕ੍ਰੈਟਿਕ ਕਰੈਕਟਰ ਜਿਹੜਾ ਸੀਗਾ ਉਹਨੂੰ ਬਿਲਕੁਲ ਤਹਿਸ ਨਹਿਸ ਕਰਤਾ। ਸੈਨੇਟ ਦੀ ਨਫਰੀ ਘਟਾਤੀ, ਗ੍ਰੈਜੂਏਟ ਕਨਸਟੀਟੂਐਂਸੀ ਉਡਾਈ ਦਿੱਤੀ, ਤਾਂ ਕਿ ਹੁਣ ਸਾਰਾ ਕੁਝ ਜਿਹੜਾ ਨੋਮੀਨੇਸ਼ਨ ਦੇ ਪ੍ਰੋਸੈਸ ਨਾਲ ਚੱਲੇ, ਔਰ ਜੋ ਚਾਂਸਲਰ ਭਾਵ ਕਿ ਕੇਂਦਰ ਸਰਕਾਰ ਜਾਂ ਉੱਥੋਂ ਦੀਆਂ ਅਥਾਰਟੀਆਂ ਜਿਹੜੀਆਂ ਨੇ ਉਹ ਇਸ ਯੂਨੀਵਰਸਿਟੀ ਨੂੰ ਆਪਣੇ ਰੰਗ ਵਿੱਚ ਰੰਗ ਸਕਣ। ਇਹਦਾ ਕਰਿਕੂਲਮ, ਇਹਦੀ ਵਿੱਦਿਆ ਦੀ ਪ੍ਰਣਾਲੀ ਨੂੰ ਡਿਸਟਰਬ ਕੀਤਾ ਗਿਆ ਵਾ, ਔਰ ਇਹ ਜਿਹੜੀ ਜੋ ਕੁਝ ਇੱਥੇ ਪਿਛਲੇ ਦਿਨਾਂ ਵਿੱਚ ਹੋਇਆ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਬਹੁਤ ਵੱਡਾ ਇਕੱਠ ਪੰਜਾਬ ਦੇ ਲੋਕਾਂ ਨੇ, ਬਲਕਿ ਮੈਂ ਹਰਿਆਣੇ ਦੇ ਲੋਕਾਂ ਦੀ ਤਾਰੀਫ ਕਰੂੰਗਾ, ਇੱਥੇ ਹਰਿਆਣੇ ਦਾ ਇੱਕ ਨੌਜਵਾਨ ਬਹੁਤ ਅੱਛਾ ਬੋਲਿਆ ਉਦਣ, ਜਿਹੜਾ ਆਰਗੈਨਿਕ ਹਰਿਆਣਾ ਵਾ ਉਹ ਸਾਡੇ ਨਾਲ ਆ। ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਉਹਨਾਂ ਦੀਆਂ ਆਪਣੀਆਂ ਫਰੰਟਲ ਆਰਗੇਨਾਈਜੇਸ਼ਨਸ ਨੇ, ਉਹ ਇਸ ਗੱਲ ਦਾ ਵਿਰੋਧ ਕਰਨਗੀਆਂ, ਇਹ ਕੁਦਰਤੀ ਹੈਗੀ ਗੱਲ। ਤੋਂ ਹੁਣ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਵੱਖ-ਵੱਖ ਸਤਾਰਾਂ ਜਥੇਬੰਦੀਆਂ ਦੇ ਅੱਗੇ ਜਿਹੜਾ ਇਹ ਗੱਲ ਸਵੀਕਾਰ ਕੀਤੀ ਕਿ ਸਾਡੇ ਤੋਂ ਨੋਟੀਫਿਕੇਸ਼ਨ ਅਠਾਈ ਅਕਤੂਬਰ ਦੀ ਐਰੋਨੀਅਸ ਹੋਈ ਹੈ, ਗਲਤ ਹੋਈ ਹੈ, ਅਸੀਂ ਉਸ ਨੂੰ ਵਿਡਰਾਅ ਕਰਦੇ ਹਾਂ। ਹਾਲਾਂਕਿ ਵਿੱਚ ਵਿੱਚ ਫਲਿੱਪ ਫਲੌਪ ਵੀ ਕੀਤਾ, ਦੋ ਵਾਰ ਸ਼ਰਾਰਤ ਕੀਤੀ ਗਈ। ਫਿਰ ਉਹਨਾਂ ਨੇ ਸਵੀਕਾਰ ਕੀਤਾ ਕਿ ਹਾਂਜੀ, ਅਸੀਂ ਤੁਹਾਡੀਆਂ ਪ੍ਰਮੁੱਖ ਮੰਨਾਂ ਮੰਗਾਂ ਉਹ ਮੰਨ ਲੈਂਦੇ ਹਾਂ ਤੇ ਸੈਨੇਟ ਨੂੰ ਅਸੀਂ ਬਹਾਲ ਕਰਾਂਗੇ ਤੇ ਸੈਨੇਟ ਬਹਾਲ ਕਰਕੇ ਉਹਦੀ ਤੁਰੰਤ ਇਲੈਕਸ਼ਨ ਨੂੰ ਨੋਟੀਫਾਈ ਕਰਾਂਗੇ। ਹੁਣ ਤੁਸੀਂ ਦੇਖ ਲਓ, ਦਸ ਤਰੀਕ ਤੋਂ ਅਸੀਂ ਅੱਜ ਤੇਰਾਂ ਤਰੀਕ 'ਚ ਖੜੇ ਹਾਂ ਔਰ ਸਾਰੀ ਪ੍ਰਪੋਜ਼ਲ ਯੂਨੀਵਰਸਿਟੀ ਵੱਲੋਂ ਚਾਂਸਲਰ ਦੇ ਆਫਿਸ ਵਿੱਚ ਜਾ ਚੁੱਕੀ ਹੈ, ਲੇਕਿਨ ਨੋਟੀਫਾਈ ਨਹੀਂ ਕੀਤਾ ਜਾ ਰਿਹਾ। ਜਾਣ ਬੁੱਝ ਕੇ ਸਸਪੈਂਸ, ਜਾਣ ਬੁੱਝ ਕੇ ਅਫਵਾਹਾਂ ਉਡਾਈਆਂ ਜਾ ਰਹੀਆਂ। ਜ਼ਿੰਮੇਵਾਰ ਬੰਦੇ ਜਿਹੜੇ ਬੀਜੇਪੀ ਦੇ ਮਿਨਿਸਟਰ ਨੇ, ਉਹ ਇਸ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਐਜੀਟੇਟ ਕਿਉਂ ਕਰ ਰਹੇ ਹੋ, ਇਹ ਤਾਂ ਅਸੀਂ ਉਦਾਂ ਹੀ ਕਰ ਦੇਣਾ ਸੀਗਾ। ਐਜੀਟੇਟ ਕਰਨਾ ਕਨਸਟੀਟਿਊਸ਼ਨ ਦਾ ਸਾਡਾ ਰਾਈਟ ਹੈ। ਜਦ ਵੀ ਜਦ ਪੰਜਾਬ ਦੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ, ਉਹ ਸਾਡਾ ਅਧਿਕਾਰ ਹੈ, ਅਸੀਂ ਬੋਲਣਾ ਵਾ, ਅਸੀਂ ਇਕੱਠ ਵੀ ਕਰਨਾ। ਔਰ ਦੇਖੋ ਤੁਸੀਂ, ਇਕੱਠ ਹੋਇਆ ਜਿਹੜਾ ਦਸ ਤਰੀਕ ਦਾ, ਉਹ ਬਹੁਤ ਪੀਸਫੁਲ, ਕਿਸੇ ਨੂੰ ਝਰੀਟ ਨਹੀਂ ਆਈ। ਹਾਲਾਂਕਿ ਪੁਲਿਸ ਨੇ ਸਾਰੇ ਗੇਟ ਬੰਦ ਕਰਕੇ ਪ੍ਰਵੋਕ ਕੀਤਾ ਔਰ ਉੱਥੇ ਮਿਸਬਿਹੇਵ ਕੀਤਾ, ਸਟੂਡੈਂਟਸ ਦੇ ਦੇ ਖਿੱਚ ਧੋਹ ਕੀਤੀ। ਔਰ ਦੁੱਖ ਇਸ ਗੱਲ ਦਾ ਕਿ ਸਾਡੀ ਸਰਕਾਰ, ਜਿਹਦਾ ਮੈਂ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਅਠਾਈ ਨੂੰ ਇਹਦੀ ਹੋਈ ਆ ਨੋਟੀਫਿਕੇਸ਼ਨ, ਮੇਰਾ ਖਿਆਲ ਪਹਿਲੀ ਵਾਰ ਚੀਫ ਮਿਨਿਸਟਰ ਪੰਜ ਦਿਨ ਬਾਅਦ ਬੋਲਿਆ ਜਾ ਕੇ ਜੀ। ਔਰ ਉਦੋਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਵਿੱਚ ਅਤੇ ਹੋਰ ਜਗ੍ਹਾ ਦੇ ਉੱਤੇ ਪੰਜਾਬ ਪੁਲਿਸ ਵੀ ਆਣ ਕੇ ਰੋਕ ਰਹੀ ਸੀ, ਇਕੱਠ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸੋ ਇਹ ਦੋਹਰੇ ਮਾਪਦੰਡ ਗਲਤ ਹੈ। ਨਾਲ ਇੱਕ ਜਿਹੜਾ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਜਿਹੜਾ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ, ਮੈਨੂੰ ਤਾਂ ਖੈਰ ਬੋਲਣ ਨਹੀਂ ਦਿੰਦੇ ਵਿਧਾਨ ਸਭਾ 'ਚ, ਅਸੀਂ ਉਠਾਇਆ ਕਿ ਇਹ ਜਿਹੜੀ ਬਹੁਤ anti Punjab national education policy ਆ, ਖਾਸ ਤੌਰ ਤੇ ਜਿਹੜੀਆਂ ਮਾਈਨੋਰਿਟੀ ਸਟੇਟਸ ਨੇ, ਪੰਜਾਬ ਵਰਗੀਆਂ, ਜੰਮੂ ਕਸ਼ਮੀਰ ਵਰਗੀਆਂ, ਔਰ ਜਿਹੜੀਆਂ ਸਦਰਨ ਸਟੇਟਸ ਨੇ, ਉਹਨਾਂ ਨੇ ਬੜਾ ਡਟ ਕੇ ਵਿਰੋਧ ਕੀਤਾ ਕਿ ਅਸੀਂ ਤੁਹਾਡੇ ਜੋ ਤੁਸੀਂ ਐਜੂਕੇਸ਼ਨ ਪਾਲਿਸੀ ਦਾ ਭਗਵਾ ਭਗਵਾਂਕਰਨ ਕੀਤਾ ਔਰ ਜੋ ਤੁਸੀਂ ਸਾਡੇ ਤੇ ਸਿੰਗਲ ਲੈਂਗੁਏਜ ਸਟੇਟਸ ਥੋਪ ਰਹੇ ਹੋ, ਅਸੀਂ ਇਸ ਨੂੰ ਪ੍ਰਵਾਨ ਨਹੀਂ ਕਰਾਂਗੇ। ਲੇਕਿਨ ਅਨਫੋਰਚੂਨੇਟਲੀ ਪੰਜਾਬ ਨੇ ਸਭ ਤੋਂ ਪਹਿਲਾਂ ਇਸ ਦੇਸ਼ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਅਡਾਪਟ ਕੀਤਾ, ਜਿਹੜਾ ਸਰਾਸਰ ਗਲਤ ਸੀ। ਜਿਵੇਂ ਕਿ ਇੰਡੀਅਨ ਪੀਨਲ ਕੋਡ ਨੂੰ ਅਮੈਂਡ ਕਰਕੇ ਬਹੁਤ ਬਰੂਟਲ ਐਕਟ ਬਣਾਇਆ ਗਿਆ ਬੀਐਨਐਸ ਦਾ, ਜਿਹਦੇ 'ਚ ਸਾਰੇ ਅਧਿਕਾਰ ਖੁੱਸ ਗਏ ਆਮ ਸਧਾਰਨ ਵਿਅਕਤੀ ਦੇ, ਉਹ ਵੀ ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਉਸ ਨੂੰ ਅਡਾਪਟ ਕੀਤਾ। ਸੋ ਇੱਥੇ ਗੱਲ ਉਹ ਆ ਗਈ ਕਿ ਐਸਟੈਬਲਿਸ਼ਮੈਂਟ, ਸਟੇਟ ਸਾਡੇ ਪੰਜਾਬ ਨੂੰ ਬਾਰ-ਬਾਰ ਉਹਦਾ ਇਮਤਿਹਾਨ ਲੈ ਰਹੇ ਨੇ। ਇਹ ਪਿਛਲੇ ਥੋੜੇ ਸਮੇਂ 'ਚ ਤੀਸਰਾ ਹਮਲਾ ਪੰਜਾਬ ਦੀ ਆਇਡੈਂਟੀਟੀ ਤੇ, ਪੰਜਾਬ ਦੀ ਹੋਂਦ ਤੇ, ਪੰਜਾਬ ਦੇ ਵਿਰਸੇ ਤੇ, ਪੰਜਾਬ ਦੀ ਜਿਹੜੀ ਇਸ ਵਕਤ ਜਜ਼ਬਾਤ ਨੇ। ਜਿਵੇਂ ਕਿਸਾਨਾਂ ਦਾ ਅੰਦੋਲਨ ਖਨੌਰੀ ਤੇ ਸ਼ੰਭੂ ਤੋਂ ਖਦੇੜਿਆ ਗਿਆ, ਆਪਣੀ ਸਾਡੀ ਸਰਕਾਰ ਨੇ ਪੀਲਾ ਪੰਜਾ ਚਲਾ ਕੇ, ਬੁਲਡੋਜ਼ਰ ਚਲਾ ਕੇ ਟਰਾਲੀਆਂ ਚੋਰੀ ਕਰ ਲਈਆਂ ਔਰ ਉਹਨਾਂ ਦਾ ਸਮੱਗਰੀ ਚੋਰੀ ਕਰ ਲਈ। ਇਹ ਇੱਕ ਹਮਲਾ ਸੀ ਪੰਜਾਬ ਦੀ ਵਿਚਾਰਧਾਰਾ ਦੇ ਉੱਤੇ। ਫਿਰ ਦੂਸਰਾ ਹਮਲਾ ਸਾਡੇ ਉੱਤੇ ਕੀਤਾ ਗਿਆ ਜਦੋਂ ਫਲੱਡਸ ਆਏ ਨੇ।
ਸਾਰੇ ਫਲੱਡਸ ਵਿੱਚ ਦੋਨੋਂ ਸਰਕਾਰਾਂ ਨਾਨ ਐਗਜ਼ਿਸਟੈਂਟ ਸੀਗੀਆਂ। ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਸੀ, ਉਹ ਗੈਰ ਹਾਜ਼ਰ ਸੀ। ਸਾਡਾ ਮੁੱਖ ਮੰਤਰੀ ਤਾਂ ਜਾ ਕੇ ਹਸਪਤਾਲ 'ਚ ਫਰਜ਼ੀ ਲਿਟ ਗਿਆ ਤੇ ਬੀਜੇਪੀ ਨੇ ਆਣ ਕੇ ਬੜਾ ਬਿਲੇਟਡ ਇੱਕ ਅ, ਦੌਰਾ ਜਿਹਾ ਕੱਢਿਆ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਮ ਦੇ ਉੱਤੇ, ਅੱਗੇ ਸੋਲਾਂ ਸੌ ਕਰੋੜ ਰੁਪਏ ਦਾ ਅਸੀਂ ਤੁਹਾਨੂੰ ਪੈਕੇਜ ਦਿੰਨੇ ਹਾਂ। ਇਹ ਕੋਝਾ ਮਜ਼ਾਕ ਸੀ ਪੰਜਾਬ ਦੇ ਨਾਲ। ਪੰਜਾਬ 'ਚ ਘੱਟੋ ਘੱਟ ਨਹੀਂ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਜ਼ਿਲ੍ਹਿਆਂ 'ਚ ਔਰ ਫਸਲ ਜਿਹੜੀ ਉਹਦੀ ਤਬਾਹੀ ਹੋਈ ਹੈ। ਔਰ ਇਹਦੇ ਵਿੱਚ ਵੀ ਕੀ ਹੋਇਆ ਕਿ ਇਹ ਪੰਜਾਬ ਨੂੰ ਸਬਕ ਸਿਖਾਉਣ ਦੀ ਨੀਤੀ ਸੀ। ਡੈਮਸ ਤੇ ਅਨਕੰਟਰੋਲਡ ਪਾਣੀ ਨੂੰ ਛੱਡਿਆ ਗਿਆ। ਇਹ ਸਾਰੀ ਗੱਲਾਂ ਹੁਣ ਪਬਲਿਕ ਡੋਮੇਨ 'ਚ ਆ। ਔਰ ਸਾਨੂੰ ਜਿਹੜੀ ਰਾਹਤ ਤਾਂ ਕੀ ਦੇਣੀ, ਸਾਨੂੰ ਟਿੱਚਰਾਂ ਕੀਤੀਆਂ ਜਾ ਰਹੀਆਂ। ਔਰ ਫਿਰ ਪੰਜਾਬ ਦੇ ਬਹਾਦਰ ਲੋਕਾਂ ਨੇ ਆਪੇ ਹੀ, ਨੌਜਵਾਨਾਂ ਨੇ, ਸਾਰੀਆਂ ਜਥੇਬੰਦੀਆਂ ਨੇ, ਧਾਰਮਿਕ, ਸਮਾਜਿਕ, ਈਵਨ ਪੋਲੀਟੀਕਲ ਪਾਰਟੀਆਂ ਨੇ ਖੁਦ ਪੰਜਾਬ ਦੀ ਆਣ ਕੇ ਹਮ- ਹ- ਅ, ਮਦਦ ਕੀਤੀ ਔਰ ਪੰਜਾਬ ਦੇ ਹਰ ਹੜ੍ਹ ਪੀੜਤਾਂ ਦੀ ਹੁਣ ਤੱਕ ਬੀ ਤੱਕ ਲੈ ਕੇ ਕਣਕ ਦੇ ਬੀ ਤੱਕ ਮਦਦ ਕੀਤੀ ਜਾ ਰਹੀ ਹੈ। ਸੋ ਤਿੰਨ ਹਮਲੇ ਰੀਸੈਂਟ ਟਾਈਮਸ ਔਰ ਸਭ ਤੋਂ ਵੱਡਾ ਹਮਲਾ ਜਿਹੜਾ ਕਿਸਾਨੀ ਅੰਦੋਲਨ ਦੋ ਹਜ਼ਾਰ ਵੀਹ ਇੱਕੀ ਵਿੱਚ ਡੇਢ ਸਾਲ ਚੱਲਿਆ, ਸੱਤ ਸੌ ਬੰਦਾ ਮਰ ਗਿਆ, ਅੱਜ ਤੱਕ ਉਹਨਾਂ ਦੀ ਮੰਗ ਪ੍ਰਵਾਨ ਨਹੀਂ ਕੀਤੀ। ਇਹ ਸਭ ਕੁਝ ਦਰਸਾਉਂਦਾ ਵਾ ਇੱਕ ਇੱਕ ਸੋਚੀ ਸ- ਅ, ਸਮਝੀ ਹੋਈ ਇੱਕ ਕਨਸਪੀਰੇਸੀ ਅਗੇਂਸਟ ਪੰਜਾਬ ਆ ਕਿ ਕਿਸੇ ਤਰੀਕੇ ਨਾਲ ਇਕਨੋਮਿਕਲੀ ਤਬਾਹ ਕੀਤਾ ਕਰੋ ਇਹਨਾਂ ਨੂੰ, ਜਦ ਜਦ ਕਿਤੇ ਲੋੜ ਪਈ ਫਿਜ਼ੀਕਲੀ ਤਬਾਹ ਕਰੋ। ਸਾਨੂੰ ਜੋ ਕੁਝ ਸਾਡੇ ਪੰਜਾਬ ਦੇ ਨਾਲ ਨੱਬੇ ਦੇ ਦਹਾਕੇ ਵਿੱਚ ਹੋਇਆ, ਅੱਸੀ ਚ ਹੋਇਆ, ਉਹ ਅੱਜ ਵੀ ਯਾਦਾਂ ਤਾਜ਼ਾ ਨੇ। Physical elimination through fake encounters, through third degree torture, ਇਹ ਪੰਜਾਬ ਦੇ ਲੋਕ ਅੱਜ ਤੱਕ ਨਹੀਂ ਭੁੱਲੇ।